ਅਕਲ ਹੀ ਨਹੀਂ ਹੈਗੀ। ਹਜੇ ਵੀ ਉਹ ਵਿੱਚੇ ਵੜੇ ਪਏ ਆ, ਤਾਂ ਹੀ ਨਹੀਂ ਕੱਟਦਾ।
ਕੱਟਦਾ ਕੱਟਦਾ ਹਟ ਗਿਆ, ਪਤਾ ਨਹੀਂ ਕੀ ਹੋ ਗਿਆ।
ਬਹਿ ਕੇ ਨਹੁੰ ਕੱਟ ਲਾ।
ਕੱਟ ਲੈਣੇ ਨੇ ਉਹਨੇ, ਕਾਹਨੂੰ ਪੂਰਿਆ।
ਤਾਂ ਹੀ ਬੂਟ ਟੁੱਟਦੇ ਆ।
ਬੂਟ ਤਾਂ ਹੀ ਟੁੱਟਦੇ ਆ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ, ਸਵਾਗਤ ਹੈ ਤੁਹਾਡਾ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਮੁੰਡੀ ਫੈਮਿਲੀ ਵਲੌਗਸ ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਇਸੇ ਉਮੀਦ ਦੇ ਨਾਲ ਆਪਾਂ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ। ਵੀਡੀਓ ਤਾਂ ਪਤਾ ਨਹੀਂ ਹੁਣ ਕਹਿ ਨਹੀਂ ਸਕਦੇ ਹਨਾ, ਬਲੌਗ ਤਾਂ ਕਹਿ ਨਹੀਂ ਸਕਦੇ ਵੀ ਆਪਾਂ ਬਲੌਗ ਸ਼ੇਅਰ ਕਰਦੇ ਹਾਂ, ਕਿਉਂਕਿ ਕੰਮ ਤਾਂ ਕਰਨਾ ਹਾਲੇ।
ਬਲੌਗ ਤਾਂ ਭਾਈ ਤੁਸੀਂ ਦੇਖਦੇ ਨਹੀਂ।
ਕਿਉਂ ਨਹੀਂ ਦੇਖਦੇ? ਦੇਖਦੇ ਆ,
ਘੱਟ ਦੇਖਦੇ।
ਦੇਖਦੇ ਆ। ਨਾ ਮੈਨੂੰ ਇਹ ਨਹੀਂ ਸਮਝ ਲੱਗਦੀ ਪਹਿਲਾਂ ਇੰਨੇ ਵਿਊਅਰਸ ਕਿੱਥੋਂ ਆ ਗਏ ਸੀਗੇ।
ਸਵਾਦ ਨਹੀਂ
ਸੱਚੀ ਗੱਲ ਆ, ਦੁਨੀਆ ਬਾਹਲੀ ਸਵਾਦੀ ਆ ਤੇ ਚਲੋ ਹੋਣੀ ਵੀ ਚਾਹੀਦੀ ਆ ਹਨਾ।
ਲੈਣਾ ਚਾਹੀਦਾ।
ਹਾਂ, ਲੈਣਾ ਚਾਹੀਦਾ ਸਵਾਦ। ਹੋਰ ਆਪਾਂ ਜ਼ਿੰਦਗੀ 'ਚ ਤੇ ਕਰਨ ਕੀ ਆਏ, ਸਵਾਦ ਲੈਣੇ ਆਏ ਆ ਤੇ ਜ਼ਿੰਦਗੀ ਦਾ ਸਵਾਦ ਲੈਣਾ ਚਾਹੀਦਾ। ਕੱਟ ਕੇ ਆਈ, ਕੱਟ ਕੇ ਆਈ ਪੁੱਤ। ਤੇ ਹੋਰ ਤੁਸੀਂ ਸੁਣਾਓ, ਠੀਕ ਠਾਕ ਹੋ? ਅਸੀਂ ਵਧੀਆ ਠੀਕ ਠਾਕ ਆ ਤੇ ਹੁਣ ਮੈਂ ਠੀਕ ਆ। ਪਹਿਲਾਂ ਅੱਜ ਸਵੇਰੇ ਪਤਾ ਨਹੀਂ ਕੀ ਹੋ ਗਿਆ ਸੀਗਾ, ਪਤਾ ਨਹੀਂ ਬੁਖਾਰ ਸੀ, ਪਤਾ ਨਹੀਂ ਕੀ ਸੀ, ਪਤਾ ਨਹੀਂ ਕੀ ਹੋ ਗਿਆ ਭਾਈ। ਆਪਾਂ ਪਏ ਹੀ ਰਹੇ ਬਸ, ਕੰਮ ਕੁੰਮ ਕਰਕੇ ਆਪਾਂ ਪੈ ਗਏ ਤੇ ਫੇਰ ਉੱਠੇ, ਫੇਰ ਕੰਮ ਕਰ ਲਿਆ, ਫੇਰ ਪੈ ਗਈ। ਫੇਰ ਮੈਂ 4:45 ਵਜੇ ਉੱਠੀ, ਮੈਂ ਸੌਂ ਗਈ, ਪਹਿਲਾਂ ਸੁੱਤੀ ਨਹੀਂ ਤੇ ਫਿਰ ਜਦੋਂ ਜੁਝਾਰ ਦੇ ਆਉਣ ਤੋਂ ਬਾਅਦ ਫਿਰ ਮੈਂ ਸੌਂ ਗਈ। ਮੈਂ ਇਹਨਾਂ ਨੂੰ ਕਿਹਾ ਮੈਨੂੰ ਆਉਂਦੀ ਆ ਨੀਂਦ, ਵੀ ਮੈਂ ਹੁਣ ਮੈਡੀਸਨ ਲਈ ਹੋਈ ਆ, ਵੀ ਮੈਂ ਸੌਂ ਜਾਵਾਂ, ਵੀ ਸੌਂ ਕੇ ਠੀਕ ਹੋਊਂਗੀ। ਤੇ ਆਪਾਂ ਨੂੰ ਪਰਮਿਸ਼ਨ ਮਿਲ ਗਈ, ਕਹਿੰਦੇ ਕੋਈ ਨਾ ਸੌਂ ਜਾ ਤੂੰ, ਆਪਾਂ ਸੌਂ ਗਏ। ਤੇ ਫਿਰ ਮੈਂ 4:45 ਵਜੇ ਉੱਠੀ ਤੇ ਹੁਣ ਧਾਰ ਕਢਾ ਕੇ ਨਹਾ ਕੇ ਹੁਣ ਥੋੜ੍ਹਾ ਜਿਹਾ ਵਧੀਆ ਫੀਲ ਹੁੰਦਾ ਤੇ ਹੁਣ ਕੁਛ ਨਹੀਂ ਦੁਖਦਾ। ਪਹਿਲਾਂ ਲੱਤਾਂ 'ਚ ਪੁਰਾ ਵਗਦਾ ਸੀਗਾ ਨਾ ਬਹੁਤ ਜ਼ਿਆਦਾ, ਉਹਦੇ ਕਰਕੇ ਪੁਰਾ ਪਾਰਾ ਵਗਣ ਨਾਲ ਫਿਰ ਇੱਕ ਤਾਂ ਕਮਰ ਦਰਦ ਕਰਦੀ ਆ ਤੇ ਦੂਜਾ ਲੱਤਾਂ ਲੁੱਤਾਂ ਦਰਦ ਕਰਦੀਆਂ। ਤੇ ਹੁਣ ਝਿੜਕਾਂ ਪੈਂਦੀਆਂ ਸੀਗੀਆਂ ਜੁਝਾਰ ਦੇ। ਜੁਝਾਰ ਨੂੰ ਕਿਹਾ ਨੇਲ ਕੱਟ ਲੈ, ਐਡੇ ਐਡੇ ਤੇਰੇ ਨੇਲ ਆ। ਤੇ ਕੱਲ੍ਹ ਦੇ ਮੈਂ ਵੀ ਕਿਹਾ ਸੀ ਨੇਲ ਕੱਟਣੇ ਆ, ਕੱਲ੍ਹ ਦੇ ਮੈਂ ਵੀ ਨਹੀਂ ਕੱਟੇ ਹੈਗੇ। ਮੈਂ ਥੋੜ੍ਹਾ ਜਿਹਾ ਐਂ ਚੁਭਣ ਜਿਹੇ ਲੱਗ ਗਏ ਬਸ, ਫਿਰ ਭੁੱਲ ਗਈ। ਤੇ ਉਹ ਤਾਂ ਹੁਣ ਕੱਟਦਾ ਵਿਚਾਰਾ, ਉਹ ਤੇ ਝਿੜਕਾਂ ਪੈ ਗਈਆਂ। ਤੇ ਹੋਰ ਤੁਸੀਂ ਸੁਣਾਓ, ਕੀ ਹਾਲ ਚਾਲ ਨੇ? ਹੁਣ ਵੜਨਾ ਕਿਚਨ ਦੇ ਵਿੱਚ। ਮੈਂ ਇਹਨਾਂ ਨੂੰ ਕਿਹਾ ਸਾਰ ਲਓ ਕਿ ਨਿਆਣੇ ਚਟਣੀ ਬਣਾ ਲਈ।
ਮੈਂ ਬਣਾ
ਚੱਲ ਲਿਆ ਪਿਆਜ਼ ਫੜਾ, ਫਿਰ ਆਪਾਂ ਪਿਆਜ਼ ਕੱਟ ਲਈਏ। ਹਾਂ, ਕੀ ਹੋਇਆ? ਹੈਂ,
ਰੇੜਾ ਮਾਰਿਆ ਮੈਂ।
ਮਿੱਠੀ ਨੇ ਕੀ ਕਰਤਾ?
ਅੱਜ ਤੱਕ ਕਰ ਦਿੱਤਾ ਹੁਣ ਨਾ।
ਕਿਹਨੂੰ ਧੱਕਾ ਦਿੱਤਾ? ਮਿੱਠੀ ਬੈਠੀ ਆ ਰੇੜੇ ਦੇ ਵਿੱਚ ਲੱਗੀ।
ਰੇੜੇ।
ਤੂੰ ਤੈਨੂੰ ਨੇਲ ਕੱਟਣ ਨੂੰ ਕਹਿੰਦੇ ਸੀ, ਗੱਠੇ ਕੱਟਣ ਨੂੰ ਨਹੀਂ ਸੀ ਕਿਹਾ।
ਇਕੱਠੇ ਥੱਲੇ ਗਿਰ ਕੇ ਮੈਂ ਕੀ ਕਰਾਂ ਸੀ?
ਗੱਠੇ ਥੱਲੇ ਗਿਰ ਗਏ। ਬੈਠੀ ਆ ਇਹ, ਬੈਠਣ ਦੇ ਕਿੱਥੇ ਜਾ ਕੇ ਬੈਠੀ ਆ। ਹਾਂ ਕੋਮਲੀ, ਉਹ ਵੀ ਪਤਾ ਨਹੀਂ ਇੱਥੇ ਕਿੱਥੇ। ਅੱਛਾ, ਉਹ ਲਾ ਦਿੰਦੇ ਨੇ ਵੀ ਇੱਧਰ ਨੂੰ ਨਾ ਥੱਲੇ ਨੂੰ ਨਾ ਆਵੇ, ਗੋਹੇ ਦੀਆਂ ਟੋਕਰੀਆਂ ਲਾ ਦਿੰਦੇ ਨੇ ਉੱਥੇ ਤੇ ਕਿੱਥੇ ਬੈਠੇ ਨੇ।
ਆ ਤੂੰ ਕਿੱਥੇ ਬੈਠਾ? ਜੇ ਉਹ ਭਲਾ ਜੀ ਗਰਮ ਹੋਵੇ।
ਫੱਟਾ ਲਿਆ ਤੇ ਭਰਾਵਾ।
ਫੱਟਾ ਲਿਆ ਦੇ ਭਰਾਵਾ, ਉਹ ਭਰਾਵਾ ਲਿਆ, ਮੈਂ ਕੱਟਾਂ ਤੇਰੇ ਨੇਲ।
ਮੈਂ ਆਪੇ ਕੱਟ।
ਹਾਂ ਹੈ, ਕਿਹਦਾ ਮੈਸੇਜ ਆਇਆ? ਤੇ ਆਹ ਯਾਰ ਦਰਵਾਜ਼ਾ ਲਾ ਦੇ, ਉਹ ਜਿਹੜੇ ਪਿਆਜ਼ ਡਿੱਗੇ ਪਏ ਥੱਲੇ ਉਹ ਦੇਈ।
ਬੰਦ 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 ਬੰਦ। ਪਰਸਨਲ।
ਤੇ ਲਓ ਜੀ, ਯਾਰ ਨੇ ਪਿਆਜ਼ ਲਿਆਤਾ, ਚਟਣੀ ਬਣਾਉਣੇ ਆ।
ਰੋਟੀ ਓਏ।
ਬਾਹਰੋਂ ਪਹਿਲਾਂ ਪੁਦੀਨਾ ਤੋੜ ਲਿਆ। ਹਾਂ, ਕਿੰਨੇ ਦੀ ਹੈ?
ਕੀ?
400।
ਉਹ ਨਹੀਂ, ਆਹੋ ਪਹਿਲਾਂ ਵੀ ਤਾਂ ਇੱਕ ਦਿਨ ਦੇਖੀ ਸੀਗੀ, ਉਦਣ ਵੀ 400 ਦੀ ਆ। ਰਹਿਣ ਦੇ, ਆਫਰ ਤੇ ਮੰਗਾਵਾਂਗੇ ਜਿੱਦਣ ਆਫਰ ਹੋਊਗਾ।
ਸਸਤੀ ਮੰਗਾ ਲੈਂਦੇ ਆ ਫਿਰ।
ਰਹਿਣ ਦੇ, ਐਲੋਵੇਰਾ ਆਪਣੇ ਘਰੇ ਬਥੇਰਾ।
ਸਸਤੀ ਮੰਗਾ ਲੈ।
ਸਸਤੀ ਕਿਹੜੀ ਮੰਗਾਉਣੀ ਆ? ਰਹਿਣ ਦੇ, ਰਹਿਣ ਦੇ, ਇਹੀ ਮੰਗਾਉਣੀ, ਇਹੀ ਆ ਮੰਗਾਉਣੀ ਉਦਣ ਆ ਜਿੱਦਣ ਆਫਰ ਹੋਊ। ਥੋੜੇ ਜਿਹੇ ਚਾਹ ਵਾਲੇ ਭਾਂਡੇ ਪਏ ਆ ਤੇ ਨਾਲੇ ਆਪਾਂ ਨੇ ਦੁੱਧ ਗਰਮ ਧਰਨਾ, ਨਾਲੇ ਪਹਿਲਾਂ ਚਟਣੀ ਬਣਾ ਲੈਂਦੇ ਆ। ਯਾਰ ਅੱਜ ਟਿਫਨ ਦੇ ਵਿੱਚ ਕੀ ਖਾ ਕੇ ਆਏ ਆ? ਸੱਚ ਮੈਂ ਭਾਈ ਅੱਧਾ ਕੁ ਰਿਪਲਾਈ ਕਰਤਾ ਵੀਡੀਓ ਤੇ, ਤੇ ਅੱਧਾ ਕੁ ਰਹਿ ਗਿਆ ਹਨਾ। ਮੇਰਾ ਟਾਵਲ ਧੋਣ ਵਾਲਾ ਲਾ ਕੇ ਸਿੱਟਾਂ ਇਹਨੂੰ, ਮੈਂ ਇਹਦੇ ਨਾਲ ਹੱਥ ਪੂੰਝਦੀ ਨਹੀਂ ਹੈਗੀ, ਰੋਜ਼ ਭੁੱਲ ਜਾਂਦੀ ਹਾਂ। ਹੁਣ ਦੀ ਗਿਆ ਵੀਡੀਓ ਦੇ ਵਿੱਚ, ਹੁਣ ਮਾਰਿਆ ਭਗਾ ਕੇ। ਤੇ ਟਿਫਨ ਦੇ ਵਿੱਚ ਕਹਿੰਦੇ ਸੀ ਦੀਦੀ ਵੀ ਰੋਟੀ ਉਹਦੇ ਵਿੱਚ ਪਾਇਆ ਕਰੋ ਰੁਮਾਲ ਦੇ ਵਿੱਚ। ਯਾਰ ਅੱਜ ਚਟਣੀ ਨਹੀਂ ਖਾ ਕੇ ਆਇਆ ਸਕੂਲੇ?
ਹੈਂ?
ਭੁੱਲ ਗਿਆ। ਰੁਮਾਲ ਚ ਪਾਈ ਹੁੰਦੀ ਆ ਦੀਦੀ। ਟਿਫਨ ਤਾਂ ਜਹਾਜ਼ ਦਾ ਧੋਣ ਵਾਲਾ ਹੁਣ ਪਿਆ। ਚਮਚਾ ਰੋਜ਼ ਲੈ ਆਉਣਾ। ਕਿਹਦਾ? ਲਾ, ਇਹ ਕਿਹਦਾ?
ਪਤਾ ਨਹੀਂ।
ਇਹ ਕਿਹਦਾ?
ਸਾਰੇ ਚੋਤੇ ਹੀ ਪਤਾ ਉਹ ਚ।
ਅੱਛਾ ਤਰਨਜੋਤ। ਕਿੰਨੇ ਚਮਚੇ? ਅੱਛਾ ਉਹਦਾ ਉਹਨੂੰ ਦੇ ਆਇਆ।
ਹਾਂ।
ਇਹ ਕਿੰਨੀ ਸੋਹਣੀ ਨਿੱਕੀ ਜਿਹੀ ਚਮਚੀ ਆ, ਦੇਖਿਆ?
ਉਹਨੇ ਫਿਰ ਤੋਂ ਕਹਿੰਦੇ ਆ।
ਇਹ ਬਾਲੀ ਸੋਹਣੀ ਆ ਓਏ। ਕਿਹਦੀ ਆ? ਤਰਨਜੋਤ ਆ ਤੇਰੀ ਆ?
ਹਾਂ ਹਾਂ, ਮੈਂ ਕਿਹਾ ਨਾ।
ਤਰਨਜੋਤ ਤੇਰੀ ਚਮਚੀ ਆ ਸਾਡੇ ਘਰੇ।
ਹਾਂ, ਮੈਂ ਕਿਹਾ ਰੱਖਦਾ ਨਾ ਕਤ ਕੀ ਦੀ ਹੋ ਨਾ ਤੇਰੀ ਹੋ। ਮੈਂ ਕਿਹਾ ਮੈਂ ਤਾਂ ਲੈ ਦੇਣੀ ਆ ਤਾਂ ਕਤ ਫਿਰ ਪਾ ਲਾ।
ਤੇ ਤੇਰੀ ਤਾਂ ਆਹੀ ਆ। ਇੱਕ ਨਾ ਜੁਝਾਰ ਨੂੰ ਉਹ ਰੁਮਾਲ ਦੀ ਗੱਲ ਦੱਸਦੀ ਪਹਿਲਾਂ। ਆ ਦੇਖੋ ਦੀਦੀ, ਰੁਮਾਲ ਦੇ ਵਿੱਚ ਹੀ ਰੋਟੀ ਵੇੜਦੇ ਆ। ਇਹ ਮੇਰੇ ਕੋਲ ਨਾ ਪੰਜ ਚਾਰ ਰੁਮਾਲਾਂ ਬਣਾ ਕੇ ਰੱਖੀ ਨੇ, ਪੰਜ ਚਾਰ ਤੋਂ ਵੀ ਸ਼ਾਇਦ ਵੱਧੇ ਨੇ, 10 12 ਹੋਣਗੀਆਂ। ਤੇ ਇੰਨੀ ਕੁ ਰੁਮਾਲ ਆ ਇਹ, ਉਹਦੇ ਵਿੱਚ ਰੋਟੀ ਵੇੜਦੇ ਹੁੰਦੇ ਆ, ਦੇਖ ਲਓ। ਤੇ ਉਹ ਜਿਹੜਾ ਉਹ ਹੁੰਦਾ ਭਾਈ ਪੇਪਰ ਜਿਹਾ, ਉਹਦੇ ਵਿੱਚ ਨਹੀਂ ਅਸੀਂ ਰੋਟੀ ਵੇੜਦੇ। ਪਹਿਲਾਂ ਜਦੋਂ ਯਾਰ ਛੋਟਾ ਸੀਗਾ ਉਦੋਂ ਤਾਂ ਮੈਡਮ ਨੇ ਮਨਾ ਕਰਤਾ, ਜਾਣੀ ਕਿ ਜਦੋਂ ਛੋਟਾ ਸੀ ਨਵਾਂ ਨਵਾਂ ਲਾਇਆ ਉਦੋਂ ਵੀ ਮੈਂ ਰੁਮਾਲ 'ਚ ਵੇੜਦੀ ਹੁੰਦੀ ਸੀ। ਫਿਰ ਇਹ ਹੋ ਗਿਆ ਜਿਵੇਂ ਕਹਿੰਦੇ ਥੋੜਾ ਜਿਹਾ ਵੱਡਾ, ਫਿਰ ਬੱਚੇ ਲੈ ਕੇ ਆਉਂਦੇ ਹੁੰਦੇ ਸੀ ਉਹ ਰੈਪਰ ਦੇ ਵਿੱਚ ਰੋਟੀ। ਫਿਰ ਇਹ ਆ ਗਿਆ ਮੰਮਾ ਸਾਰੇ ਬੱਚੇ ਉਹਦੇ ਵਿੱਚ ਰੋਟੀ ਲੈ ਕੇ ਆਉਂਦੇ ਆ, ਤੁਸੀਂ ਵੀ ਮੈਨੂੰ ਉਹਦੇ ਵਿੱਚ ਪਾ ਦਿਆ ਕਰੋ। ਭਾਈ ਮੈਂ ਮੰਗਵਾ ਲਿਆ, ਕਿੰਨਾ 200-300 ਦਾ ਹੁੰਦਾ, ਪਤਾ ਨਹੀਂ 20 ਮੀਟਰ, ਪਤਾ ਨਹੀਂ ਕਿੰਨੇ ਮੀਟਰ। ਚਲੋ ਮੈਂ ਉਹਦੇ ਵਿੱਚ ਰੋਟੀ ਵੇੜਦੀ ਰਹੀ। ਤੇ ਫਿਰ ਮੇਰੇ ਖਿਆਲ ਨਾਲ ਥਰਡ ਪਤਾ ਨਹੀਂ ਸੈਕੰਡ ਦੇ ਵਿੱਚ ਜਾ ਕੇ ਮੈਡਮ ਨੇ ਫਿਰ
ਪਹਿਲੀ ਵੀ।
ਹਾਂ, ਕਹਿੰਦੀ ਫਸਟ ਦੇ ਵਿੱਚ ਵੀ ਉਹ ਮੈਡਮਾਂ ਨੇ ਨਾ ਮਨਾ ਕਰਤਾ ਵੀ ਉਹਦੇ ਵਿੱਚ ਰੋਟੀ ਨਹੀਂ ਲੈ ਕੇ ਆਉਣੀ, ਜਾਂ ਮਤਲਬ ਸਿੰਪਲ ਪੇਪਰ ਦੇ ਵਿੱਚ ਲੈ ਕੇ ਆਓ ਤੇ ਜਾਂ ਲੈ ਕੇ ਆਓ ਤੁਸੀਂ ਕੱਪੜੇ ਦੇ ਵਿੱਚ ਰੋਟੀ ਵੇੜ ਕੇ। ਤੇ ਅਖਬਾਰ ਵਗੈਰਾ 'ਚ ਤਾਂ ਮੈਨੂੰ ਰੋਟੀ ਵੇੜੀ ਹੋਈ ਵਧੀਆ ਨੀ ਲੱਗਦੀ। ਜੇ ਮਤਲਬ ਕੋਈ ਅਖਬਾਰ ਦੇ ਵਿੱਚ ਵੇੜੀ ਹੋਈ ਚੀਜ਼ ਖਾਣੀ ਕਦੇ ਮਜਬੂਰੀ 'ਚ ਪੈ ਜਾਵੇ, ਅੱਵਲ ਤਾਂ ਮੈਂ ਖਾਂਦੀ ਨਹੀਂ, ਜੇ ਪੈ ਜਾਵੇ ਤਾਂ ਉਹ ਬਾਹਲੀ ਭੈੜੀ ਲੱਗਦੀ ਆ ਤੇ ਮੈਨੂੰ ਨਹੀਂ ਵਧੀਆ ਲੱਗਦੀ ਅਖਬਾਰ ਦੇ ਵਿੱਚ ਰੋਟੀ ਵੇੜੀ ਹੋਈ। ਤੇ ਆਪਾਂ ਰੁਮਾਲ ਦੇ ਵਿੱਚ ਰੋਟੀ ਵੇੜਦੇ ਆ, ਠੀਕ ਆ ਜੀ। ਤੇ ਹੁਣ ਮੈਂ ਪਿਆਜ਼ ਲੈ ਆਵਾਂ ਤੇ ਫਿਰ ਆਪਾਂ ਗੱਲਬਾਤ ਕਰਦੇ ਹਾਂ, ਨਾਲ ਚਟਣੀ ਬਣਾਉਣੇ, ਬਾਹਰੋਂ ਉਹ ਵੀ ਲੈ ਕੇ ਆਉਣਾ। ਪਹਿਲਾਂ ਪੁਦੀਨਾ ਲੈ ਕੇ ਆਉਣਾ। ਆ ਜਾ ਜਰੇ
ਪੀਰਾ ਗਿਆ ਬਾਹਰ।
ਬਾਹਰ, ਉੱਥੇ ਬਾਹਰ ਨਹੀਂ, ਆਹੀ ਆ ਆਪਣੇ ਗਮਲੇ ਦੇ ਵਿੱਚ ਹੀ ਆ ਪੁਦੀਨਾ, ਗਮਲੇ 'ਚ ਹੀ ਆ ਪੁਦੀਨਾ। ਗਮਲੇ ਦੇ ਵਿੱਚ ਤਾਂ ਲਾਇਆ ਹੋਇਆ ਵੀ ਕਦੇ ਵੇਲੇ ਇੱਕ ਵੇਲੇ ਤੋੜਨਾ ਪੈ ਜਾਵੇ। ਤੇ ਨਾਲੇ ਅੰਦਰ ਇੱਥੇ ਤਾਂ ਮੈਂ ਪਾਣੀ ਪੂਣੀ ਪਾਉਂਦੀ ਰਹਿੰਦੀ ਆ ਸਵੇਰ ਸ਼ਾਮ। ਆਦੇ ਹੁਣੇ ਪਾਣੀ ਪਾ ਕੇ ਗਈ ਤੀ ਇਹਦੇ ਵਿੱਚ, ਮੈਂ ਦਿਖਾਉਣੀ ਆ ਤੁਹਾਨੂੰ। ਲਓ ਜੀ, ਪਾਣੀ ਇਹਦੇ ਵਿੱਚ ਖੜਾ ਤੇ ਮੈਂ ਹੁਣੇ ਪਾਇਆ। ਉਹ ਆਪਣਾ ਐਲੋਵੇਰਾ, ਇਹ ਆਪਣਾ ਪੁਦੀਨਾ। ਪੁਦੀਨਾ ਪੁਦੀਨਾ ਹੈਗਾ ਵਿਚਾਰਾ ਥੋੜਾ ਹੀ। ਆਹ ਕੀ ਹੈ ਇਹਦੇ ਵਿੱਚ? ਘਾਹ ਆ। ਕੀ ਸੀਗਾ ਇਹ? ਮੱਕੀ, ਮੱਕੀ ਦੁਬਾਰਾ ਲਾ ਦਿੰਦੇ ਆ।
ਮੱਕੀ ਸੀ। ਉਹ ਨਹੀਂ ਹੋਣੀ।
ਕਿਉਂ ਨਹੀਂ ਹੋਣੀ, ਹੋ ਜੂਗੀ।
ਕਿਸੇ ਨੂੰ ਆ ਚਾਹੀਦਾ ਹੋਵੇ ਲੈ ਜਾਵੇ।
ਇਹ ਦਿਲ ਪੂਰਾ ਪੀਲਾ ਪੀਲਾ ਜਿਹਾ ਹੋ ਗਿਆ ਸੀ। ਲੈ ਭਾਈ ਲਾ ਦੀ ਮੱਕੀ, ਬਾਹਰ ਲਾਓ।
ਚੱਲ ਓਏ, ਟੁੱਟੇ ਗਏ।
ਇਹ ਵੀ ਕਿੰਨਾ, ਇਹ ਵੀ ਵਿਕਦਾ ਹੀ ਹੋਊਗਾ ਕਿਤੇ।
ਹੁਣ ਸ਼ਾਮੇ ਹੋਰ ਕਿਤੇ ਨਾ ਵੀ ਇੰਨਾ ਗੁਣਕਾਰੀ ਆ, ਰੋਜ਼ ਫੇਸ ਤੇ ਲਾਈ ਜਾ, ਮੇਰੇ ਤੋਂ ਲੱਗਦਾ ਹੀ ਨਹੀਂ।
ਫਿਰ ਇਹਦੀ ਖੇਤੀ।
ਇਹ ਲੈ ਦੇਖ ਲਾ ਪੇਟੇ ਗਏ।
ਫੜ ਕੈਮਰਾਮੈਨ ਬਣ। ਇਹ ਪੁਦੀਨਾ ਉਹ ਹੁੰਦਾ ਕਿ ਨਹੀਂ? ਇਹ ਚ ਮੈਂ ਰੋਜ਼ ਪਾਣੀ ਪਾਉਣੀ ਆ। ਆਰਗੈਨਿਕ ਆ ਇਹ ਤਾਂ।
ਹੂੰ ਹੂੰ ਇਹ ਵੀ ਕਿਤੋਂ ਆਇਆ ਹੋਇਆ?
ਕਿੱਥੋਂ ਆਇਆ?
ਇਹ ਲੈ ਕੇ ਆਂਦਾ ਸੀ ਫਿਰ।
ਸਮੈਲ ਬਹੁਤ ਵਧੀਆ ਇਹਦੀ। ਹੁਣ ਐ ਕਰਦੇ
ਇਹ ਕਿਤੋਂ ਲੈ ਕੇ ਆਂਦਾ ਸੀਗਾ।
ਆ ਦੇ ਆਉਂਦੀ ਸਮੈਲ।
ਹੂੰ।
ਰੋਜ਼ ਪਾਣੀ ਪਾਉਣੀ ਆ ਮੈਂ, ਸਵੇਰੇ ਸਾਜਰੇ ਪਾਣੀ ਪਾਇਆ ਕਰਾਂ।
ਇਹ ਕੀ?
ਬਾਹਲਾ ਪਾਣੀ ਪਾਇਆ ਹੋਇਆ ਇੰਨਾ ਕੁ।
ਹੁਣ ਪਾਇਆ ਹੱਲੇ ਬਿੰਦ ਹੋਏ।
ਸੁਕਾ ਕੇ ਪਾਣੀ ਪਾਇਆ ਕਰੋ ਇਹਨੂੰ।
ਸੁੱਕਿਆ ਤਾਂ ਪਿਆ ਸੀ ਕੱਲ, ਹੱਥਾਂ ਦਾ ਪਾਇਆ, ਅੱਜ ਪੂਰਾ ਦਿਨ ਸੁੱਕਿਆ ਹੀ ਆ।
ਤੜਕੇ ਨਹੀਂ ਪਾਇਆ।
ਐਲੋਵੇਰਾ ਦੇਖੋ ਕਿੰਨੇ ਹੋਏ ਹੋਏ ਛੋਟੇ ਛੋਟੇ ਵਿੱਚ।
ਇਹਦੇ ਵਿੱਚ ਪਾਣੀ ਦੀ ਇਹਦਾ ਤੇ।
ਸੋਹਣੇ ਆ।
ਚਾ ਪਿਆਜ਼ ਵੱਧ ਪਾ ਲੈਣੇ, ਗਰਮੀ ਲੱਗਦੀ ਆ।
ਇਹ ਨਾ ਹੋਇਆ।
ਚੱਲ ਇੰਨਾ ਕੁ ਬਹੁਤ ਆ।
ਇਹ ਕੀ ਆ? ਭੁਰਕ।
ਹੁਣ ਮੈਂ ਕੀ ਕਰਾਂ? ਇਹ ਚੋਂ ਕੱਢ ਕੇ ਥੋੜਾ ਜਿਹਾ ਬਾਹਰ ਲਾਉਣੇ ਆ, ਬਾਹਰ ਫੈਲ ਰੂਗਾ ਵੱਧ।
ਇੰਨਾ ਹੈਗਾ ਤਾਂ, ਇੰਨਾ ਹੈਗਾ ਤਾਂ ਹੈਗਾ।
ਪਾ ਦੇ ਪਿਆਜ਼। ਕਿੰਨਾ ਇੰਨਾ
ਉੱਥੇ।
ਗਰਮੀ ਵਾਲੀ ਆ। अच्छे से ਕੈਮਰਾ ਫੇਸ ਕਰੋ। ਚਲੋ ਲਿਓ ਪਿਆਜ਼ ਲਿਆ ਕੇ ਦਿਓ ਹੁਣ ਮੈਨੂੰ। ਲਓ ਜੀ, ਚਟਣੀ ਬਣਾਤੀ। ਚਟਣੀ ਤਾਂ ਬੱਦੇ ਚਟਣੀਓ ਚਟਣੀ ਕਰਤੀ ਪਰਮ ਨੇ। ਮੈਂ ਕਿਹਾ ਚਲਾ ਦੇ ਗ੍ਰਾਈਂਡਰ, ਉਹਨੇ ਤਾਂ ਜਮਾ ਹੀ ਰਗੜਤੀ। ਟੇਸਟ ਪਤਾ ਨਹੀਂ ਕਿੱਦਾਂ ਦਾ ਹੋਊਗਾ, ਖਾ ਕੇ ਦੇਖਦੇ ਆ। ਥੋੜੀ ਜਿਹੀ ਖਾ ਕੇ ਦੇਖਦੇ ਆ। ਠੀਕ ਬਣੀ ਆ। ਮਲਾਈ ਦੇ ਨਾਲ ਵੱਧ ਵਧੀਆ ਲੱਗੂਗੀ। ਜਿਹੜੀ ਦੁੱਧ ਦੀ ਮਲਾਈ ਹੁੰਦੀ ਹੈ ਨਾ, ਅਸੀਂ ਉਹਦੇ ਨਾਲ ਰਲਾ ਕੇ ਖਾਂਦੇ ਹੁੰਦੇ ਆ। ਵਧੀਆ ਬਣੀ ਆ। ਵੱਧ ਉਹ ਕਰਤੀ। ਮੈਂ ਥੋੜੀ ਜਿਹੀ ਰੱਖ ਲੈਂਦੀ ਹੁੰਦੀ ਆ ਖੜਮੀ, ਉਹਨੇ ਵੱਧ ਗ੍ਰਾਈਂਡਰ ਚਲਾਤਾ। ਚਲੋ ਰੋਟੀ ਖਾਣ ਜੋਗੇ ਹੋ ਗਏ। ਥੋੜੀ ਜਿਹੀ ਆਪਣੀ ਪੀਲੀ ਦਾਲ ਪਈ ਆ ਰਾਤ ਵਾਲੀ, ਨਾਲੇ ਤਾਂ ਉਹ ਫਿਨਿਸ਼ ਹੋ ਜੂਗੀ ਤੇ ਨਾਲੇ ਹੀ ਭਰਾਵਾ ਆਪਣੀ ਉਹ ਹੋ ਜੂ, ਚਟਣੀ ਦੇ ਨਾਲ ਰੋਟੀ ਖਾਧੀ ਜਾਊ। ਲਓ ਜੀ, ਦੁੱਧ ਗਰਮ ਰੱਖ ਲਿਆ, ਦੁੱਧ ਚੋਂ ਕੌਲੀ ਕੱਢੀ ਨਹੀਂ, ਅੱਜ ਲੇਟ ਹੋ ਗਏ ਦੁੱਧ ਗਰਮ ਧਰਨਾ। ਭਾਂਡੇ ਧੋਣੇ ਆ ਹੁਣ ਮੈਂ, ਹੈਗੇ ਥੋੜੇ ਜਿਹੇ ਆ ਚਾਹ ਵਾਲੇ। ਗਰਮੀ ਵਾਲੀ ਆ ਯਾਰ, ਤੂੰ ਕੀ ਫੋਨ ਦੇਖੀ ਜਾਨਾ? ਇੰਨੇ 'ਚ ਗਰਮੀ ਲੱਗਣ ਲੱਗ ਗਈ। ਆਟਾ ਗੁੰਨਿਆ ਹੋਇਆ ਹੈਗਾ, ਅੱਜ ਮੈਂ ਆਟਾ ਸਵੇਰੇ ਗੁੰਨਿਆ ਸੀ। ਯਾਰ ਮੇਰੇ ਵਾਲਾ ਫੋਨ ਲੱਗੇ ਹੀ ਅੰਦਰੋਂ, ਇੱਥੇ ਪਿਆ ਕਮਰੇ 'ਚ ਤੇਰੇ ਵਾਲੇ 'ਚ।
ਇਹ ਤਾਂ ਪੂਰਾ ਹੋਇਆ।
ਹਾਏ ਓਏ, ਗਰਮੀ ਲੱਗਦੀ ਆ। ਓਹੋ, ਉਹਨੇ ਪੀਣਾ, ਉਹ ਰਿੰਗਦੀ ਆ। ਅੱਜ ਮਿੱਠੀ ਨੇ ਸਾਊ ਬੱਚਾ ਬਣ ਕੇ ਪਾਣੀ ਪੀ ਲਿਆ, ਡੋਲਿਆ ਨੀ।
ਪੀਰੇ ਕੋ ਤਾਂ ਡੋਲਤਾ ਹੀ ਨਾ, ਪੀਤਾ ਹੀ ਨਹੀਂ।
ਆਹੋ ਕਨੀ ਤਾਂ ਹੀ ਮੰਗਦੀ ਤੇ ਉਹਨੇ ਪਲਾਇਆ ਨਹੀਂ ਹੋਣਾ, ਉਹਦੇ ਕੋਲ ਤਾਂ ਹੀ ਡੋਲ ਦੇਣੀ।
ਪੀਤਾ ਹੀ ਨਹੀਂ।
ਕਿਹਨੇ?
ਇਹਨੇ ਵੀਰੇ ਕੋਲ।
ਪੀਤਾ ਨਹੀਂ?
ਹਾਂ, ਥੱਪੜ ਪਏ ਇਹਦੇ।
ਰਿੰਗਦੀ ਗਾਸ ਨੂੰ ਅਜੇ ਪਾਣੀ ਨਹੀਂ ਪੀਣਾ ਤੂੰ ਹੈ?
ਕੱਖ ਖਾਣੇ ਹੋ ਤੇ।
ਮਿੱਠੀ ਨੇ ਤਾਂ ਪੀ ਲਿਆ ਬਿਨਾਂ ਡੋਲੇ।
ਕਿਸ ਕਿਸ ਆਪਣਾ ਫੇਸ
ਨਾ ਵੀ ਤੇਰਾ ਡੈਡੀ ਕਿੱਥੇ ਆ?
ਫੇਸ ਤਾਂ ਇਤਨਾ ਮੈਨੂੰ ਇੱਕ ਤਾਂ ਕੱਖ ਖਾਣਾ।
ਉਹ ਪੀ ਲੈ ਗੁਰੂਆ। ਅਰੇ ਪੀਣਾ, ਗਰਮੀ ਕਿੰਨੀ ਆ ਹਨਾ।
ਇਹਨਾਂ ਇਹ ਪੀਤਾ ਹੋਇਆ।
ਪਰੀ ਨੇ ਪੀਤਾ ਹੈ?
ਹੂੰ।
ਪਰੀ ਗਰਮੀ ਆ।
ਨਹੀਂ ਪੀਤੀ। ਨਹੀਂ ਪੀ ਨਹੀਂ ਰਹੀ, ਪੀ ਨਹੀਂ ਰਹੀ, ਪੀ ਨਹੀਂ ਰਹੀ, ਪੀ ਨਹੀਂ ਰਹੀ ਭਰਾਵਾ, ਚੱਕ ਲਾ।
ਚਿੱਟੇ ਕਾਹਤੇ ਮਾਰਦੀ ਆ? ਚੱਕ ਲਾ ਭਰਾਵਾ।
ਹਾਂ, ਕਿਸੇ ਨੇ ਨਹੀਂ ਪੀਣਾ ਮੈਨੂੰ ਆਖ।
ਮਿੱਠੀ ਨੂੰ ਹੋਰ ਧਰ ਕੇ ਦੇਖੀ।
ਬਸ।
ਮਿੱਠੀ ਡੋਲੂ ਖੇਡ।
ਟੋਲੂ ਟੋਲੂ ਟੋਲੂ, ਇਹਦਾ ਹੀ ਟੋਲਾ ਦਾ ਸ਼ੌਕ ਪਤਾ ਨਹੀਂ ਕਿੱਥੋਂ ਪੈ ਗਿਆ ਮੈਨੂੰ। ਮੱਕ ਨਹੀਂ ਪੀਤੀ, ਨਹੀਂ ਪੀਤੀ, ਕਿਸੇ ਨੇ ਨਹੀਂ ਪੀਤਾ। ਇਹ ਕੀ ਚੱਲ ਪਿਆ?
ਲਓ ਜੀ, ਇਹਨੇ ਰੋਟੀ ਖਾ ਲਈ। ਤੁਸੀਂ ਕੀ ਖਾਂਦੇ ਹੋ? ਮਿਸ਼ਰੀ, ਮਿਸ਼ਰੀ। ਤੇ ਮੈਂ ਰੋਟੀ ਖਾਣ ਚੱਲੀ, ਆਪਾਂ ਚੱਲੇ ਭੱਜ ਲਏ ਏਸੀ ਚ ਨੂੰ। ਤੇ ਅੱਜ ਦੀ ਰੋਟੀ ਚਟਣੀ, ਕੱਚੀ ਲੱਸੀ ਤੇ ਮੇਰੇ ਨਾਲ ਦੋ ਰੋਟੀਆਂ। ਕੱਚੀ ਲੱਸੀ ਸਿਰਫ ਔਰ ਸਿਰਫ ਸਾਡੇ ਘਰ 'ਚ ਮੈਂ ਪੀਂਦੀ ਆ, ਨਾ ਬੱਚੇ ਪੀਂਦੇ ਆ, ਨਾ ਇਹ ਪੀਂਦੇ ਆ। ਆਪਾਂ ਇਹਨਾਂ ਨੂੰ ਬਥੇਰੀ ਵਾਰ ਕਹੀਦਾ, ਭਾਈ ਕੱਚੀ ਲੱਸੀ ਪੀ ਲਓ, ਕੱਚੀ ਲੱਸੀ ਪੀ ਲਓ। ਇਹਨਾਂ ਦਾ ਕਦੇ ਟੇਸਟ ਵੀ ਨਹੀਂ ਦੇਖਿਆ।
ਅਸੀਂ ਦੇਖਦੇ ਪਏ।
ਮੰਜੇ ਤੇ ਬਹਿੰਦੇ ਆ। ਬਹੁਤ ਟੇਸਟੀ ਹੁੰਦੀ ਆ ਕੱਚੀ ਲੱਸੀ। ਗੈਸ ਨਹੀਂ ਬਣਨ ਦਿੰਦੀ, ਤੇਜ਼ਾਬ ਨਹੀਂ ਬਣਨ ਦਿੰਦੀ।
ਇਹ ਮੇਰੇ ਮੰਮੀ ਮੇਰੇ ਜਿਹਾ ਵਾ।
ਮਿਹਣੇ ਜੇ ਨਾ ਮਾਰ ਮਾਰੂੰਗੀ। ਕੱਚੀ ਲੱਸੀ ਪੀਆ ਕਰੋ।
ਮਾਂ
ਹੁਣ ਦੇਖ, ਹੁਣ ਫੇਰ ਪਿੰਦਕ ਨੂੰ ਇਹਨੇ ਕਹਿਣਾ ਗਰਮੀ ਲੱਗਦੀ ਆ। ਹੁਣ ਬਨੈਣਾ ਵੀ, ਟੀ-ਸ਼ਰਟਾਂ ਵੀ ਹੈ ਉਹ ਕਰਦੇ, ਬਨੈਣ ਕੱਢ ਦੇ।
ਆ। ਨਹੀਂ, ਮੈਂ ਨਹੀਂ ਕਰਦਾ।
ਹਾਏ ਓਏ ਰੱਬਾ, ਕੱਢ ਦੇ, ਗਰਮੀ ਪਈ ਆ।
ਭਰਾਵਾ।
ਨਹੀਂ, ਡਬਲ ਡਬਲ ਕੱਪੜੇ ਪਾ ਕੇ ਫਿਰ ਕਰਦਾ ਫਿਰ ਜੋ ਗਰਮੀ ਲੱਗਦੀ ਹੈ, ਗਰਮੀ ਲੱਗਦੀ ਹੈ। ਉੱਤੇ ਨਾ ਖੜਾ ਹੋ ਜੇ, ਪੱਖਾ ਚੱਲਦਾ। ਹਾਏ ਹਾਏ, ਗਰਮੀ ਲੱਗਦੀ ਆ, ਗਰਮੀ ਲੱਗਦੀ ਆ। ਹਾਏ ਮੰਮੀ, ਗਰਮੀ ਲੱਗਦੀ ਆ। ਮੇਰੀ ਤਾਂ ਮੰਮੀ ਵੀ ਨਹੀਂ ਹੈਗੀ। ਹੂੰ ਹੋ ਹੋ, ਮੰਮੀ ਨੇ ਪਿਆ ਅੱਗੇ ਜੇ ਮੈਂ ਕਹਿਣਾ ਮੰਮੀ ਗਰਮੀ ਲੱਗਦੀ ਆ, ਮੰਮੀ ਨੇ ਕਹਿਣਾ ਪੁੱਤ ਫਟਾਫਟ ਰੋਟੀ ਬਣਾ ਕੇ ਏਸੀ 'ਚ ਬਹਿ ਜਾ। ਹਾਏ ਠੰਡ, ਹੁਣ ਠੰਡ ਵੀ ਲੱਗਣ ਲੱਗ ਗਈ ਯਾਰ ਨੂੰ।
ਉਹ ਠੰਡ ਨਹੀਂ ਲੱਗੀ ਕਿਆ ਯਾਰ। ਉਸੀ ਚੜਦਾ ਨਹੀਂ ਕੋਈ।
ਚਲੋ ਇਹ ਰੋਟੀ ਖਾ ਲਈਏ, ਠੰਡੀ ਹੁੰਦੀ ਆ।
ਚੱਲ ਮੈਂ 2 ਮਿੰਟ ਬਾਹਰ ਕਿਹੜਾ ਕੱਟਦੇ ਆਏ।
ਦਿਮਾਗ 'ਚ ਫਰਕ ਆ।
ਤੇ ਮੈਨੂੰ ਕੀ ਹੈ?
ਕੀ ਕੀ ਕਹਿੰਦਾ?
ਲੱਤਾਂ ਗੇੜਾ ਕੱਢ ਕੇ ਆ ਗਰਮੀ ਲੱਗੀ।
ਮੈਨੂੰ
ਨਹੀਂ, ਪਤਾ ਗੱਲ ਕੀ ਆ, ਜੁਝਾਰ ਆਇਆ ਸੀ ਨਹਾ ਕੇ, ਨਹਾ ਕੇ ਆ ਕੇ ਤਾਂ ਭਾਈ ਏਸੀ 'ਚ ਬੈਠ ਕੇ ਠੰਡ ਲੱਗਦੀ ਉਹ ਲੱਗਦੀ ਆ। ਵਾਹਿਗੁਰੂ, ਸਵਾਦ ਬਣੀ ਚਟਣੀ, ਵੱਧ ਪੀਸਤੀ
ਮਾੜੀ ਪਿੱਸੀ ਵੀ ਸਵਾਦ ਘੱਟ ਆਉਂਦਾ ਥੋੜਾ ਜਿਹਾ।
ਹਨਾ।
ਵਧੀਆ ਨਹੀਂ ਲੱਗੀ, ਵਧੀਆ ਨਹੀਂ ਲੱਗੀ ਮੈਨੂੰ।
ਨਹੀਂ, ਉਹ ਤਾਂ ਠੀਕ ਆ, ਮੈਨੂੰ ਤਾਂ ਵਧੀਆ ਲੱਗੀ।
ਮੈਂ ਤਾਂ ਚਟਣੀ ਮੈਂ ਬਣਾਈ ਹੁੰਦੀ ਹੈ।
ਤਾਂ ਵੱਧ ਪੀਸਤੀ ਥੋੜੀ ਜਿਹੀ ਖੜਮ, ਹਾਂ ਥੋੜੀ ਜਿਹੀ ਖੜਮ ਹੀ
ਰਲ ਜੀ ਠੀਕ ਰਹਿੰਦੀ ਆ।
ਇਹ।
ਰੱਖਿਓ। ਉਹ ਜਾਂ ਕਰਚ ਕਰਚ ਕਰਦੇ ਆ ਨਾ ਪਿਆਜ਼, ਫੇਰ ਇਹ ਦੁੱਧ ਨਾ ਖਾਈ।